ਕੀ ਗੱਲ ਹੈ? ਸਾਰੇ ਇੱਥੇ ਆਏ ਹੈਗੇ ਆ, ਠੀਕ ਹੈ। ਤੁਹਾਨੂੰ ਪਤਾ ਹੀ ਹੈਗਾ ਕਿ Punjab ਸਰਕਾਰ ਦਾ ਜਿਹੜਾ ਤਿੰਨ ਦਿਨਾਂ ਦਾ OperationPrahaar ਸ਼ੁਰੂ ਸੀ, ਗੈਂਗਸਟਰਾਂ ਦੇ ਖਿਲਾਫ ਵਾਰ, ਠੀਕ ਹੈ, ਇਹਦੇ ਅਧੀਨ ਖੰਨਾ ਪੁਲਿਸ ਨੇ ਪਹਿਲੇ ਦਿਨ ਹੀ ਇੱਕ ਸੌ ਪੱਚੀ ਤੋਂ ਜ਼ਿਆਦਾ ਮਾੜੇ ਅਨਸਰ ਫੜੇ ਨੇ। ਬੱਚਿਓ, ਤੁਸੀਂ ਵੀ ਸੁਣੋ ਆ ਕੇ, ਇੱਧਰ ਆਓ, ਠੀਕ ਹੈ। ਨਹੀਂ, ਥੱਲੇ ਥੱਲੇ ਨਾ ਬਿਠਾਓ।
ਨਹੀਂ ਨਹੀਂ, ਬਹਿਣਾ ਨਹੀਂ, ਹੱਥ ਨਹੀਂ।
ਮਾੜੇ ਅਨਸਰਾਂ ਦੇ ਖਿਲਾਫ ਸਾਡੀ ਇੱਕ ਸੇਫ Punjab ਕਰਕੇ, ਮਤਲਬ ਸੁਰੱਖਿਅਤ Punjab ਕਰਕੇ ਇੱਕ ਮੋਬਾਈਲ ਦਾ ਨੰਬਰ ਵੀ ਹੈਗਾ, ਉਹ ਤੇ ਲੋਕੀ ਟਿਪ ਵੀ ਪਾਉਂਦੇ ਨੇ ਕਿ ਇਹ ਮਾੜਾ ਬੰਦਾ ਹੈਗਾ, ਇਹ ਨਸ਼ਾ ਤਸਕਰੀ ਕਰਦਾ ਹੈਗਾ, ਇਹ ਘਰ ਘਰ ਜਾ ਕੇ ਵੇਚਦਾ, ਇਹਦੇ ਘਰੋਂ ਦੀ ਸਮਾਨ ਮਿਲਦਾ ਹੈਗਾ। ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕੀਤੀ ਹੈ, ਠੀਕ ਹੈ। ਅਸੀਂ ਇੱਕ ਸੌ ਪੱਚੀ ਤੋਂ ਜ਼ਿਆਦਾ ਕੱਲ ਸਾਰੇ ਅਫਸਰ ਫੀਲਡ ਵਿੱਚ ਸੀ, ਤੁਸੀਂ ਦੇਖਿਆ ਹੀ ਹੋਣਾ ਹੈ, ਠੀਕ ਹੈ, ਉਹਨਾਂ ਨੂੰ ਕਾਬੂ ਕੀਤਾ ਹੈ। ਪਰ ਫਿਰ ਅਸੀਂ ਕੱਲ ਜਦ ਵਿਚਾਰ ਕੀਤਾ ਤੇ ਅਸੀਂ ਇਸ ਸਿੱਟੇ ਤੇ ਪਹੁੰਚੇ ਕਿ ਜਿਹੜੇ ਸਾਡੇ ਇੱਥੇ ਹੌਟ ਸਪੌਟ ਨੇ, ਹੌਟ ਸਪੌਟ ਭਾਵ ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਨੇ, ਜਿਹੜੇ ਸਾਡੇ ਕਿਸੇ ਕਾਰਨਵਸ਼, ਕਿਨੀ ਕੁਝ ਲੋਕਾਂ ਦੇ ਕਾਰਨ ਬਦਨਾਮ ਹੋ ਗਏ ਨੇ, ਉਹਨਾਂ ਤੇ ਅਸੀਂ ਫੋਕਸ ਕਰੀਏ, ਉਹਨਾਂ ਨੂੰ ਅਸੀਂ ਗੋਦ ਲਈਏ। ਕੀ ਦਿੱਕਤ ਆ ਰਹੀ ਹੈ ਸਕੂਲ ਚ ਲਵਾਉਣ ਤੋਂ? ਹੈਲੋ, ਕੀ ਗੱਲ ਹੈ? ਸਾਰੇ ਇੱਥੇ ਆਏ ਹੈਗੇ ਆ, ਠੀਕ ਹੈ। ਤੁਹਾਨੂੰ ਪਤਾ ਹੀ ਹੈਗਾ ਕਿ Punjab ਸਰਕਾਰ ਦਾ ਜਿਹੜਾ ਤਿੰਨ ਦਿਨਾਂ ਦਾ OperationPrahaar ਸ਼ੁਰੂ ਸੀ, ਗੈਂਗਸਟਰਾਂ ਦੇ ਖਿਲਾਫ ਵਾਰ, ਠੀਕ ਹੈ, ਇਹਦੇ ਅਧੀਨ ਖੰਨਾ ਪੁਲਿਸ ਨੇ ਪਹਿਲੇ ਦਿਨ ਹੀ ਇੱਕ ਸੌ ਪੱਚੀ ਤੋਂ ਜ਼ਿਆਦਾ ਮਾੜੇ ਅਨਸਰ ਫੜੇ ਨੇ। ਬੱਚਿਓ, ਤੁਸੀਂ ਵੀ ਸੁਣੋ ਆ ਕੇ, ਇੱਧਰ ਆਓ, ਠੀਕ ਹੈ। ਨਹੀਂ, ਥੱਲੇ ਥੱਲੇ ਨਾ ਬਿਠਾਓ।
ਨਹੀਂ ਨਹੀਂ, ਬਹਿਣਾ ਨਹੀਂ, ਹੱਥ ਨਹੀਂ।
ਮਾੜੇ ਅਨਸਰਾਂ ਦੇ ਖਿਲਾਫ ਸਾਡੀ ਇੱਕ ਸੇਫ Punjab ਕਰਕੇ, ਮਤਲਬ ਸੁਰੱਖਿਅਤ Punjab ਕਰਕੇ ਇੱਕ ਮੋਬਾਈਲ ਦਾ ਨੰਬਰ ਵੀ ਹੈਗਾ, ਉਹ ਤੇ ਲੋਕੀ ਟਿਪ ਵੀ ਪਾਉਂਦੇ ਨੇ ਕਿ ਇਹ ਮਾੜਾ ਬੰਦਾ ਹੈਗਾ, ਇਹ ਨਸ਼ਾ ਤਸਕਰੀ ਕਰਦਾ ਹੈਗਾ, ਇਹ ਘਰ ਘਰ ਜਾ ਕੇ ਵੇਚਦਾ, ਇਹਦੇ ਘਰੋਂ ਦੀ ਸਮਾਨ ਮਿਲਦਾ ਹੈਗਾ। ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕੀਤੀ ਹੈ, ਠੀਕ ਹੈ। ਅਸੀਂ ਇੱਕ ਸੌ ਪੱਚੀ ਤੋਂ ਜ਼ਿਆਦਾ ਕੱਲ ਸਾਰੇ ਅਫਸਰ ਫੀਲਡ ਵਿੱਚ ਸੀ, ਤੁਸੀਂ ਦੇਖਿਆ ਹੀ ਹੋਣਾ ਹੈ, ਠੀਕ ਹੈ, ਉਹਨਾਂ ਨੂੰ ਕਾਬੂ ਕੀਤਾ ਹੈ। ਪਰ ਫਿਰ ਅਸੀਂ ਕੱਲ ਜਦ ਵਿਚਾਰ ਕੀਤਾ ਤੇ ਅਸੀਂ ਇਸ ਸਿੱਟੇ ਤੇ ਪਹੁੰਚੇ ਕਿ ਜਿਹੜੇ ਸਾਡੇ ਇੱਥੇ ਹੌਟ ਸਪੌਟ ਨੇ, ਹੌਟ ਸਪੌਟ ਭਾਵ ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਨੇ, ਜਿਹੜੇ ਸਾਡੇ ਕਿਸੇ ਕਾਰਨਵਸ਼, ਕਿਨੀ ਕੁਝ ਲੋਕਾਂ ਦੇ ਕਾਰਨ ਬਦਨਾਮ ਹੋ ਗਏ ਨੇ, ਉਹਨਾਂ ਤੇ ਅਸੀਂ ਫੋਕਸ ਕਰੀਏ, ਉਹਨਾਂ ਨੂੰ ਅਸੀਂ ਗੋਦ ਲਈਏ।
ਤੁਹਾਡਾ ਨਾਂ ਕੀ ਆ?
ਮੇਰਾ ਨਾਮ ਜੀ ਬਿਮਲਾ ਆ।
ਤੇ ਕਿੱਥੇ ਰਹਿੰਦੇ ਤੁਸੀਂ?
ਅਸੀਂ ਮੀਟ ਮਾਰਕੀਟ 'ਚ ਰਹਿੰਦੇ ਆ ਜੀ।
ਤੇ ਅੱਜ ਜਿਹੜੇ ਅਫਸਰ ਆਏ ਸੀ, ਮੰਤਰੀ ਵੀ ਆਏ ਸੀ, ਉਹਨਾਂ ਨੇ ਤੁਹਾਨੂੰ ਜਦ ਸਮਝਾਇਆ ਕਿਸ ਕਿਵੇਂ ਲੱਗਿਆ?
ਉਹ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਉਹ ਜੋ ਵੀ ਸੂਚਨਾ ਦੇ ਕੇ ਗਏ, ਸਾਡੇ ਭਲੇ ਲਈ ਦੇ ਕੇ ਗਏ ਆ। ਜੋ ਵੀ ਸੂਚਨਾ ਸਾਡੇ ਬੱਚਿਆਂ ਲਈ ਦੇ ਕੇ ਗਏ, ਉਹਨਾਂ ਦੇ ਭਿੱਖ ਬਾਣੀ ਲਈ ਦੇ ਕੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਆਪਣੇ ਬੱਚੇ ਪੜ੍ਹਾਵੋ, ਸਾਡੇ ਬੱਚੇ ਬੇਰੁਜ਼ਗਾਰ ਆ, ਬੇਰੁਜ਼ਗਾਰ ਆ, ਕਦੇ ਕਿਤੇ ਰੂੜੀਆਂ ਤੇ ਧੱਕੇ ਖਾਂਦੇ, ਕਦੇ ਕਿਤੇ ਖਾਂਦੇ ਆ। ਉਹਨਾਂ ਨੇ ਕਿਹਾ ਵੀ ਬੱਚੇ ਸਕੂਲਾਂ 'ਚ ਲਾਵੋ, ਕਾਪੀਆਂ, ਕਿਤਾਬਾਂ, ਐਡਮਿਸ਼ਨਾਂ ਅਸੀਂ ਆਪ ਕਰਾਵਾਂਗੇ।
ਹੁਣ ਤੁਸੀਂ ਬੱਚਿਆਂ ਨੂੰ ਲਾਓਗੇ ਸਕੂਲ?
ਮੈਂ ਹਾਂਜੀ ਹਾਂ, ਧੰਨਵਾਦ ਕਰਦੇ ਅਸੀਂ।
ਹਾਂਜੀ, ਲਾਵਾਂਗੇ ਜੀ।
ਗੱਡੀਆਂ 'ਚ ਸਿੱਟ ਸਿੱਟ ਕੇ ਨਾ ਬੱਚੇ ਸਕੂਲਾਂ 'ਚ ਪਾਈਏ ਤਾਂ ਵੀ ਪਾਵਾਂਗੇ।
ਅੱਗੇ ਵੀ ਅਫਸਰ ਆਏ ਨੇ, ਪਰ ਇਹੋ ਜਿਹੇ ਅਫਸਰ ਦੇਖੇ ਤੁਸੀਂ?
ਮੈਂ ਕਹਿੰਨੀ ਆ ਬਥੇਰੇ ਅਫਸਰ ਆ ਗਏ ਆ, ਪਰ ਇਹਦੇ ਵਰਗਾ ਅਫਸਰ ਨਹੀਂ ਮਿਲਣਾ ਸਾਨੂੰ।
ਨਹੀਂ ਮਿਲਣਾ ਸਾਨੂੰ।
ਅੱਜ ਦੇ ਜ਼ਮਾਨੇ 'ਚ ਅਗਲੇ ਨੂੰ ਆਪਣੇ ਪਰਿਵਾਰ ਦੀ ਹੁੰਦੀ ਹੈ, ਇਹ ਤੁਹਾਡੇ ਪਰਿਵਾਰ ਆ ਕੇ ਉਹਦਾ।
ਇਹ ਸਾਡੇ ਪਰਿਵਾਰ ਦੀ ਆ ਜੀ, ਸਾਡੇ ਪਰਿਵਾਰ ਦੀ ਕਰਦੀ ਆ ਇਹ।
ਸਾਡੇ ਵਾਸਤੇ
ਮੈਂ ਇਹੀ ਧੰਨਵਾਦ ਕਰਦੀ ਆ ਦਾ ਮੈਡਮ ਦਾ ਕਿ ਜਿਹੜੀ ਸੂਚਨਾ ਦੇ ਕੇ ਗਈ ਆ, ਇਹ ਮੈਡਮ ਨੇ ਬਹੁਤ ਵਧੀਆ ਸਾਡੇ ਬੱਚਿਆਂ ਲਈ ਦਿੱਤੀ
ਬਹੁਤ ਵਧੀਆ ਕੀਤਾ ਸਾਡੇ
ਜਿਵੇਂ Punjab ਦੀ ਧੀ ਅਫਸਰ ਬਣ ਕੇ ਉਰੇ ਆਈ ਆ, ਉਹ ਸੁਧਾਰਨਾ ਚਾਹੁੰਦੀ ਆ, ਤੁਸੀਂ ਉਹਨਾਂ ਦਾ
ਆ। ਹਾਂ, ਇਹ
ਸੁਧਾਰਨਾ ਚਾਹੁੰਦੇ।
ਸਾਥ ਦਿਓਗੇ?
ਹਾਂਜੀ, ਅਸੀਂ ਦੇਣ ਨੂੰ ਤਿਆਰ ਆ ਸਾਥ।
ਹਾਂਜੀ, ਦਵਾਂਗੇ ਜੀ ਸਾਥ, ਦਵਾਂਗੇ।
ਸਾਰੀਆਂ ਬੀਬੀਆਂ ਕਰਨ, ਸਾਰੀਆਂ ਬੀਬੀਆਂ ਅਸੀਂ ਰਲ ਕੇ ਸਾਥ ਦੇਣ ਨੂੰ ਤਿਆਰ ਆ
ਹਾਂ, ਦਵਾਂਗੇ ਸਾਰੇ ਸਾਥ।
ਜੇ ਕੋਈ
ਸਾਥ ਦੇ ਤਿਆਰ ਆ।
ਜੀ।
ਨਸ਼ਾ ਵੇਚੂ, ਉਹਦੀ ਮਦਦ ਕਰੋਗੇ?
ਆ, ਕਰਾਂਗੇ ਜੀ, ਕਰਾਂਗੇ।
ਜ਼ਰੂਰ, ਅਸੀਂ ਨਾਲ ਖੜੇ ਆ।
ਇਹ ਨਸ਼ਾ ਵੇਚੂ, ਉਹਦੀ ਮਦਦ ਤੁਸੀਂ ਕਰਨ ਜਾਓਗੇ?
ਹਾਂਜੀ, ਨਾਲ ਜਾਵਾਂਗੇ ਅਸੀਂ।
ਨਹੀਂ ਜੀ ਨਹੀਂ, ਉਹਦੀ ਮਦਦ ਨਹੀਂ ਕਰਾਂਗੇ, ਅਸੀਂ ਮਾਰ ਕੁੱਟ ਕੇ ਉੱਥੇ ਫੜਾ ਕੇ ਲੈ ਕੇ ਜਾਵਾਂਗੇ, ਫੜਾਵਾਂਗੇ।
ਏਦਾਂ ਨਹੀਂ ਨਾਲ ਜਾਂਦੇ ਅਸੀਂ ਤਾਂ ਆਪ ਕੰਮ ਕਰ ਧੰਦਾ ਆਪਣਾ ਕਰਦੇ ਆ, ਕੰਮ ਕਰਦੇ ਆ।
ਜ਼ਮਾਨਤ ਨਹੀਂ ਦਵਾਉਣ ਕਹਿੰਦੇ, ਜ਼ਮਾਨਤ ਨਹੀਂ ਦੇਣੀ ਇਹਨਾਂ ਨੇ ਕਿਹਾ, ਤੁਸੀਂ ਵੀ ਜ਼ਮਾਨਤ ਦੇਣ ਪਿੱਛੇ ਚਲੇ ਜਾਂਦੇ ਹੋ ਤੁਸੀਂ ਸਾਰੇ ਉਹਦੇ।
ਦੇਖੋ ਜੀ, ਅਸੀਂ ਜਮਾ ਅਸੀਂ ਤਾਂ ਮਗਰ ਅਸੀਂ ਜਿਹੜਾ ਕੋਈ ਨਜਾਇਜ਼ ਲੈ ਕੇ ਜਾਣਗੇ, ਉਹਦੇ ਮਗਰ ਅਸੀਂ ਜਾਵਾਂਗੇ, ਜਿਹੜਾ ਜਾਇਜ਼ ਹੋਊ ਉਹਦੇ ਮਗਰ ਨਹੀਂ
ਨਹੀਂ ਜਾਵਾਂਗੇ, ਜੇ ਚੰਗਾ ਹੋਇਆ ਤਾਂ ਉਹਦੀ ਦਵਾਂਗੇ। ਅਸੀਂ ਉਹਦੇ
ਜਿਵੇਂ ਤੁਹਾਨੂੰ ਕਹਿ
ਜਾਵਾਂਗੇ।
ਮਗਰ ਨਹੀਂ ਜਾਣਾ।
ਕੇ ਗਏ ਨੇ ਉਹ ਵੀ ਨਜਾਇਜ਼ ਅਸੀਂ ਕਿਸੇ ਨੂੰ ਨਹੀਂ ਚੱਕਣਾ, ਜੇ ਕੋਈ ਨਾ ਹਟਿਆ ਫੇਰ ਚੱਕਾਂਗੇ।
ਜ਼ਰੂਰ ਚੱਕ ਲੈਣ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਬੇਟੇ, ਅਸੀਂ ਇਹੀ ਗੱਲ ਕਹਿੰਦੇ ਆ ਬੇਨਤੀ।
ਇੱਕ ਤੁਹਾਨੂੰ ਕਹਿ ਕੇ ਗਏ ਨੇ ਵੀ ਤੁਸੀਂ ਆਪਣਾ ਕੰਮਕਾਰ ਕਰੋ, ਲੱਖ ਰੁਪਏ ਤੁਹਾਨੂੰ ਦਵਾਂਗੇ, ਗਰੁੱਪ ਬਣਾਓ ਔਰ ਇਹ ਸਿਲਾਈ ਮਸ਼ੀਨਾਂ ਦਵਾਂਗੇ।
ਸਾਰੀਆਂ ਵਿਧਵਾ ਜਨਾਨੀਆਂ ਨੂੰ ਲਾ ਲਓ ਜੀ ਕੰਮਾਂ ਤੇ।
ਕੰਮਾਂ ਤੇ ਸਾਡੀਆਂ ਬੀਬੀਆਂ ਜਿਹੜੀਆਂ ਆ ਸਾਰੀਆਂ ਹੀ ਵਿਹਲੀਆਂ, ਕੋਈ ਤੀਹ ਪੈਂਤੀ ਬੀਬੀਆਂ
ਵਿਧਵਾ ਉਹਨਾਂ ਵਾਸਤੇ ਦੋ ਵਿਚਾਰੀਆਂ। ਆਹ ਦੇਖੋ, ਰੰਡੀਆਂ ਹੀ ਖੜੀਆਂ ਸਾਰੀਆਂ ਨੌਜਵਾਨ ਨਸ਼ਿਆਂ ਨਾਲ ਹੀ ਮਰੇ।
ਜਿਹੜੀਆਂ ਆ ਇੱਕ ਬੀਬੀ।
ਗਏ ਆ ਜਿੰਨੇ ਵੀ ਆ, ਨਸ਼ਾ ਕਰਦੇ
ਹਾਂਜੀ,
ਇਹਨਾਂ ਨੂੰ ਕੰਮ ਕਾਰ ਦੋ, ਕੰਮ ਕਾਰ ਦੋ।
ਰਹੇ ਆ ਤੇ ਨੌਜਵਾਨ ਬੱਚੇ, ਤਿੰਨ ਬੱਚੇ, ਦੋ ਗੁੱਡੀਆਂ, ਇੱਕ ਮੁੰਡਾ ਗਾ ਛੋਟਾ ਜਿਹਾ।
ਜੇ ਨਸ਼ੇ ਨੇ ਇੰਨੀ ਬਰਬਾਦੀ ਕਰਤੀ, ਫੇਰ ਵੀ ਏਰੀਆ ਹਲੇ ਹਟ ਨਹੀਂ ਰਿਹਾ।
ਇਹ ਬਰਬਾਦੀ ਕਰ
ਹੁਣ ਅੱਗੇ ਤੁਸੀਂ ਇਕੱਠੇ ਹੋਵੋ ਸਾਰੇ।
ਅਸੀਂ ਇਕੱਠੇ ਹੋਵਾਂਗੇ ਜੀ।
ਸਾਰੇ ਹੋਵਾਂਗੇ ਜੀ ਇਕੱਠੇ।
ਸਾਡੇ ਧੀਆਂ ਦੇ ਬੱਚੇ ਆ ਦੇਖ।
ਸਾਰੀਆਂ ਰੰਡੀਆਂ ਹੀ ਆ, ਨੌਜਵਾਨ ਸਾਰੀਆਂ ਰੰਡੀਆਂ ਹੀ ਹੋਈਆਂ ਹੀ ਆ, ਨਸ਼ੇ ਨਾਲ ਹੀ ਗਏ ਆ।
ਸਾਰੀਆਂ ਨੌਜਵਾਨਾਂ ਰੰਡੀਆਂ ਹੀ ਆ ਇੱਥੇ, ਤੀਹ ਚਾਲੀ ਜਾਣੀਆਂ,
ਜਿਹੜਾ
ਅਸੀਂ ਤਾਂ ਕਹਿੰਦੇ ਜੀ ਨਸ਼ਾ ਬੰਦ ਹੀ ਹੋ ਜਾਵੇ ਬਸ। ਬਹੁਤ ਹੋ ਗਈਆਂ ਮੌਤਾਂ ਮਹੱਲੇ 'ਚ ਤਾਂ, ਸਾਰੀਆਂ ਮੌਤਾਂ ਹੋ ਗਈਆਂ ਹੋਈਆਂ, ਰੰਡੀਆਂ ਤਾਂ ਬਹੁਤ ਆ
ਤੀਹ ਚਾਲੀ ਜਾਣੀਆਂ ਆ।
ਕਿੰਨੇ ਹੁਣ ਜਿਹੜੇ ਤੁਹਾਡੇ ਅਫਸਰ ਆਪਣੇ ਆਏ ਸੀਗੇ ਇੱਥੇ, ਤੁਹਾਨੂੰ ਕਹਿ ਕੇ ਗਏ ਨੇ, ਉਹਨਾਂ ਦਾ ਕੰਮ ਕਿਵੇਂ ਲੱਗਾ ਤੁਹਾਨੂੰ?
ਜੀ। ਬਹੁਤ ਵਧੀਆ ਲੱਗਿਆ ਜੀ।
ਵਧੀਆ ਲੱਗਿਆ।